ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀ ਯਾਦ ਦੇ ਵਿੱਚ ਸੱਤਵਾਂ ਕਬੱਡੀ ਟੂਰਨਾਮੈਂਟ ਚੱਕ ਕਲਾਂ ਦੇ ਵਿੱਚ ਹੋ ਰਿਹਾ ਹੈ, ਜੋ ਕਿ ਬਾਈ ਫਰਵਰੀ ਨੂੰ ਫਾਈਨਲ ਹੋਵੇਗਾ, ਜਿਹਦਾ ਕਿ ਪਹਿਲਾ ਇਨਾਮ ਢਾਈ ਲੱਖ ਅਤੇ ਦੂਜਾ ਇਨਾਮ ਦੋ ਲੱਖ ਆ। ਉਹਦੇ ਵਿੱਚ ਸੈਮੀਫਾਈਨਲ, ਫਾਈਨਲ ਦੇ ਵਿੱਚ ਜਿਹੜੇ ਬੈਸਟ ਆਉਣਗੇ, ਉਹਨਾਂ ਨੂੰ ਮੋਟਰਸਾਈਕਲ ਵੀ ਦਿੱਤੇ ਜਾਣਗੇ। ਸੋ ਸਾਰੇ ਹੀ ਵੀਰਾਂ ਨੂੰ ਅਹ, ਅਸੀਂ ਤਕੀਦ ਕਰਦੇ ਹਾਂ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ। ਇਹ ਐਮਐਲਕੇ ਸ਼ਹੀਦ ਸੰਦੀਪ ਸਿੰਘ ਨੰਗਲ ਅੰਬੀਆਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਉਹਨੂੰ ਸਮਰਪਿਤ ਹੋਵੇਗਾ। ਸੋ ਅਸੀਂ ਸਾਰੇ ਵੀਰਾਂ ਨੂੰ ਉੱਥੇ ਅਹ, ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।